Film Ghazni ਵਿੱਚ ਆਮਿਰ ਖਾਨ ਯਾਦਦਾਸ਼ਤ ਜਾਣ ਦੀ ਜਿਸ ਪਰੇਸ਼ਾਨੀ ਤੋਂ ਦੋ ਚਾਰ ਹੋ ਰਹੇ ਨੇ, ਉਸ ਨੂੰ ਕਹਿੰਦੇ ਨੇ short term memory loss. ਹੁਣ ਰੈਪਰ Yo Yo Honey Singh ਬਾਰੇ ਅਫਵਾਹਾਂ ਦਾ ਬਾਜ਼ਾਰ ਗਰਮ ਹੈ ਕਿ ਉਹ ਵੀ ਭੁੱਲਣ ਦੀ ਬਿਮਾਰੀ ਤੋਂ ਦੋ ਚਾਰ ਹੋ ਰਹੇ ਨੇ। ਭੁੱਲਣ ਦੀ ਬਿਮਾਰੀ ਹੋਣ ਦੇ ਕਾਰਨ ਕੀ ਹੋ ਸਕਦੇ ਨੇ? ਖਬਰਾਂ ਆਈਆਂ ਸਨ ਕਿ ਹਨੀ ਸਿੰਘ ਦੇ ਰਿਐਲਿਟੀ ਸ਼ੋਅ ਦੌਰਾਨ ਸਿਰ 'ਚ ਸੱਟ ਲੱਗ ਗਈ ਸੀ। ਕਿਆਸਰਾਈਆਂ ਨੇ ਜਨਮ ਲਿਆ ਕਿ ਹਨੀ ਸਿੰਘ ਡਰੱਗਸ ਦੇ ਓਵਰਡੋਜ਼ ਕਾਰਨ ਬਿਮਾਰ ਹੋ ਗਏ। ਤਾਂ ਵੱਡਾ ਸਵਾਲ ਉੱਠਦਾ ਹੈ ਕਿ ਆਖਿਰ ਹਨੀ ਸਿੰਘ ਜੇਕਰ ਭੁੱਲਣ ਦੀ ਬਿਮਾਰੀ ਦਾ ਸ਼ਿਕਾਰ ਹੋਏ ਨੇ ਤਾਂ ਉਸ ਦੇ ਕਾਰਨ ਕੀ ਹੋ ਸਕਦੇ ਨੇ? ਸਿਰ 'ਚ ਲੱਗੀ ਸੱਟ ਜਾਂ ਨਸ਼ੇ ਦਾ ਓਵਰਡੋਜ਼? ਆਖਿਰ ਸ਼ਾਰਟ ਟਰਮ ਮੈਮਰੀ ਲਾਸ ਹੁੰਦਾ ਕੀ ਹੈ? ਮਰੀਜ਼ ਨੂੰ ਕਈ ਸਾਲ ਪਹਿਲਾਂ ਦੀਆਂ ਗੱਲਾਂ ਜ਼ਰੂਰ ਯਾਦ ਰਹਿੰਦੀਆਂ ਨੇ, ਪਰ ਕੁਝ ਮਿੰਟ ਪਹਿਲਾਂ ਕੀ ਵਾਪਰਿਆ ਇਹ ਯਾਦ ਨਹੀਂ ਰਹਿੰਦਾ। ਇਸ ਬਿਮਾਰੀ ਦੇ ਮੁੱਖ ਕਾਰਨ ਨੇ ਡਿਪਰੈਸ਼ਨ, ਸਿਰ ਤੇ ਸੱਟ ਲੱਗਣਾ ਤੇ ਡਰੱਗ ਦਾ ਓਵਰਡੋਜ਼।
ਦਿਮਾਗ ਦਾ ਜਦੋਂ ਵੀ ਕੋਈ ਹਿੱਸਾ 2 ਜਾਂ 3 ਮਿੰਟ ਤੋਂ ਵੱਧ ਆਕਸੀਜਨ ਤੋਂ ਰਹਿਤ ਰਹਿੰਦਾ, ਉਹ ਜਿਹੜਾ ਹਿੱਸਾ ਹੈਗਾ ਉਹ ਡੈੱਡ ਹੋ ਜਾਂਦਾ, ਭਾਵੇਂ ਉਹ ਸੱਟ ਲੱਗਣ ਕਰਕੇ ਡੈੱਡ ਹੋਵੇ ਤੇ ਭਾਵੇਂ ਉਹ ਆਕਸੀਜਨ ਨਾ ਮਿਲਣ ਕਰਕੇ ਡੈੱਡ ਹੋਵੇ। ਜਿਹੜੇ ਮੈਂ ਦੱਸੇ ਡਿਪਰੈਸੈਂਟ ਨਸ਼ੇ, ਉਹਨਾਂ ਦੇ ਵਿੱਚ ਸ਼ਰਾਬ ਆਉਂਦੀ ਹੈ, ਓਪੀਅਮ ਆਉਂਦੀ ਹੈ, ਹੈਰੋਇਨ ਆਉਂਦੀ ਹੈ, ਸਮੈਕ ਆਉਂਦੀ ਹੈ। ਇਹ ਜਿਹੜੇ ਨਸ਼ੇ ਆ, ਜਦੋਂ ਇੱਕ ਓਵਰਡੋਜ਼, ਇੱਕ ਡੋਜ਼ ਤੋਂ ਵੱਧ ਲਏ ਜਾਂਦੇ ਆ ਨਾ, ਇਹ ਦਿਮਾਗ ਦੀ ਉਸ ਹਰਕਤ ਨੂੰ ਘਟਾ ਦਿੰਦੇ ਆ। ਉਹ ਹਰਕਤ ਜਿਹੜੀ ਹੈ ਘਟਣ ਕਰਕੇ ਕੀ ਹੁੰਦਾ ਕਿ ਦਿਮਾਗ ਨੂੰ ਆਕਸੀਜਨ ਨਹੀਂ ਪਹੁੰਚਦੀ ਤੇ ਦਿਮਾਗ ਦੇ ਜਿਹੜੇ ਟਿਸ਼ੂ ਆ ਡੈੱਡ ਹੋ ਜਾਂਦੇ ਆ। ਉਹਦੇ ਨਾਲ ਸਾਰੀ ਯਾਦਦਾਸ਼ਤ ਖਤਮ ਹੋ ਜਾਂਦੀ ਹੈ। ਇਹ ਆਮ ਤੌਰ ਤੇ ਪਤਾ ਹੁੰਦਾ ਕਿਉਂ? ਇਹਦੇ ਪਿੱਛੇ ਇੱਕ ਬੜਾ ਰਹੱਸ ਛੁਪਿਆ ਹੋਇਆ ਕਿ ਆਮ ਤੌਰ ਤੇ ਕੀ ਹੁੰਦਾ ਕਿ ਬੰਦਾ ਜਦੋਂ ਨਸ਼ਾ ਕਰਦਾ ਨਾ, ਉਹਨੂੰ ਇੱਕ ਪੀਕ ਮਜ਼ਾ ਆਉਂਦਾ। ਉਸ ਮਜ਼ੇ ਨੂੰ ਦੁਬਾਰਾ ਲੱਭਣ ਵਾਸਤੇ ਬੰਦਾ ਜ਼ਿਆਦਾ ਤੇ ਜ਼ਿਆਦਾ ਨਸ਼ਾ ਕਰਦਾ। ਜਦੋਂ ਉਹਦੀ ਮਿਕਦਾਰ ਵੱਧਦੀ ਜਾਂਦੀ ਹੈ, ਉਹ ਮਜ਼ਾ ਤੇ ਉਹ ਆਉਂਦਾ ਨਹੀਂ, ਪਰ ਉਹਦਾ ਰੈਸਪੀਰੇਟਰੀ ਸਿਸਟਮ ਜਿਹੜਾ ਫੇਲ ਹੋ ਜਾਂਦਾ। ਦੂਸਰੀ ਜਿਹੜੀ ਚੀਜ਼ ਕੀ ਹੁੰਦੀ ਹੈ ਕਿ ਜਦੋਂ ਇੱਕ ਨਸ਼ੇ ਦੇ ਨਾਲ ਇਹ ਚੀਜ਼ ਨਹੀਂ ਹੁੰਦੀ, ਉਦੋਂ ਇੱਕ ਤੋਂ ਵੱਧ ਨਸ਼ੇ ਕਰਦਾ। ਜਿਵੇਂ ਹੁਣ ਆਪਾਂ ਦੇਖ ਲਈਏ, ਆਮ ਤੌਰ ਤੇ ਲੋਕੀ ਹੀਰੋਇਨ ਤੇ ਸ਼ਰਾਬ ਇਕੱਠੀ ਪੀਂਦੇ ਆ। ਉਹਦੇ ਨਾਲ ਕੀ ਹੁੰਦਾ, ਇਹਦਾ ਡਬਲ ਮਲਟੀਪਲਾਈ ਹੋ ਜਾਂਦਾ ਸਿਸਟਮ ਤੇ ਆਕਸੀਜਨ ਨਹੀਂ ਪਹੁੰਚਦੀ। ਜਾਂ ਕੋਕੇਨ ਤੇ ਸ਼ਰਾਬ ਇਕੱਠੀ ਪੀ ਲਈ, ਉਹਦੇ ਨਾਲ ਇੱਕ ਤੇ ਦੂਜੇ ਦੇ ਆਪਸ ਦੇ ਵਿੱਚ ਫਰਕ ਪੈ ਜਾਂਦਾ।
ਕੀ ਜੇਕਰ ਅਫਵਾਹਾਂ ਸਹੀ ਨੇ ਤਾਂ ਹਨੀ ਸਿੰਘ ਨੂੰ ਭੁੱਲਣ ਦੀ ਬਿਮਾਰੀ ਦਾ ਕਾਰਨ ਕੀ ਹੋ ਸਕਦਾ ਹੈ? ਕਿਉਂਕਿ ਕਿਆਸਰਾਈਆਂ ਦੋਨੋਂ ਗੱਲਾਂ ਬਾਰੇ ਨੇ ਕਿ ਹਨੀ ਸਿੰਘ ਨੂੰ ਸੱਟ ਲੱਗੀ ਹੈ ਅਤੇ ਹਨੀ ਸਿੰਘ ਡਰੱਗ ਓਵਰਡੋਜ਼ ਕਾਰਨ ਇਲਾਜ ਕਰਾ ਰਹੇ ਨੇ।
ਹੁਣ ABP Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP News Punjabi.